ਦੋਸਤੋ, ਇਹ ਵਾਲੀ ਗੇਜ ਪਿਸਟਨ ਦੀ ਅਲਾਈਨਮੈਂਟ ਕਰਨ ਵਾਸਤੇ ਹੈ ਤੇ ਮੈਂ ਹੁਣ ਤੁਹਾਡੇ ਧਿਆਨ ਦੇ ਵਿੱਚ ਇਹ ਲਿਆਉਣੀ ਚਾਹੁੰਦਾ ਹੈ ਵੀ ਇਸ ਇੰਸਟਰੂਮੈਂਟ ਨਾਲ ਆਪਾਂ ਪੈਨ ਦੇ ਵਿੱਚ ਪਲੇ ਕਿੰਨੀ ਪੈ ਗਈ, ਬੁਸ਼ ਕਿੰਨੇ ਢਿੱਲੇ ਹੋ ਗਏ, ਫਿਰ ਟਾਪ ਕਿੰਨੀ ਢਿੱਲੀ ਹੋ ਜਾਂਦੀ, ਇਹ ਦੱਸਣਾ ਚਾਹੁੰਦੇ ਹਾਂ। ਆਪਣੇ ਕੋਲੇ ਗੱਡੀ ਆਈ, ਆਵਾਜ਼ ਪਿਸਟਨ ਕਾਫੀ ਕਰ ਰਿਹਾ ਹੈ ਤੇ ਪਿਸਟਨਾਂ ਦੀ ਟਾਪ ਵੀ ਡਾਊਨ ਹੈ ਤੇ ਇੰਜਨ ਹੈ ਜਿਹੜਾ ਬਾਰ-ਬਾਰ ਓਵਰਹਾਲ ਹੋਇਆ ਹੈ। ਵੀਡੀਓ ਦੇ ਐਂਡ ਤੱਕ ਬਣੇ ਰਹੋ, ਜੋ ਸਮਝਾਉਣਾ ਚਾਹੁੰਦੇ ਆਪਾਂ ਦੋ ਤਿੰਨ ਪਾਰਟ ਦੇ ਵਿੱਚ ਦਿਖਾਵਾਂਗੇ ਤੁਹਾਨੂੰ। ਇਹਦੀ ਟਾਪ ਦਿਖਾ ਰਹੇ ਹਾਂ, ਜਦੋਂ ਟਾਪ ਡਾਊਨ ਹੋ ਜਾਵੇ ਤੇ ਬੜੇ ਸਾਰੀਆਂ ਪ੍ਰੋਬਲਮ ਕ੍ਰੀਏਟ ਹੁੰਦੀਆਂ। ਅਕਸਰ ਹੀ ਛੋਟੇ ਛੋਟੇ ਬਲੌਗ ਦੇ ਵਿੱਚ ਇਹ ਮਕੈਨਿਕ ਅਕਸਰ ਚੀਜ਼ਾਂ ਦੱਸਣੀਆਂ ਨਹੀਂ ਚਾਹੁੰਦੇ, ਸਿਰਫ ਤੇ ਸਿਰਫ ਇੱਕ ਵੀਡੀਓ ਵਾਇਰਲ ਕਰਨ ਵਾਸਤੇ ਛੋਟਾ ਜਿਹਾ ਬਲੌਗ ਪਾ ਦਿੰਦੇ ਆ। ਤੇ ਹੁਣ ਜਿਹੜੀ ਚੀਜ਼ ਮੈਂ ਤੁਹਾਨੂੰ ਦੱਸਦਾ ਵੀ ਥਿਊਰੀ ਕੀ ਹੈ, ਥਿਊਰੀ ਮਗਰ ਲੌਜਿਕ ਕੀ ਹੈ। ਲੌਜਿਕ ਇਹ ਹੈ ਵੀ ਇਹ ਆਵਾਜ਼ ਕਰ ਰਿਹਾ ਹੈ ਤੇ ਹੁਣ ਇਹਦੇ ਵਿੱਚ ਦੀ ਜਿਹੜਾ ਪੈਟਰੋਲ ਪਾਇਆ ਹੈ, ਇਹਦਾ ਜਿਹੜਾ ਕੰਪਰੈਸਰ ਲੀਕ ਆ ਤੁਹਾਨੂੰ ਦਿਖਾਉਣੇ। ਜਦੋਂ ਰਿੰਗ ਲੀਕ ਹੋ ਜਾਣਗੇ ਨਾ, ਵੀਕ ਹੋ ਜਾਣਗੇ ਤੇ ਘਸ ਜਾਣਗੇ, ਉਹ ਅੱਗੇ ਜਾ ਕੇ ਦਿਖਾਵਾਂਗੇ। ਫਿਰ ਉਹ ਜਦੋਂ ਜਿਹੜਾ ਆਪਾਂ ਬੈਕ ਕੰਪਰੈਸਰ ਦਿਖਾਉਣੇ ਨੇ, ਬਲੋ ਨਿਕਲਦੀ ਹੈ, ਉਹੀ ਚੀਜ਼ ਹੈ, ਏਅਰ ਤਾਂ ਨਿਕਲਣੀ ਨਿਕਲ, ਲਿਕੁਇਡ ਨਿਕਲਣਾ ਸ਼ੁਰੂ ਹੋ ਗਿਆ। ਸੋ ਗੱਲ ਮੈਨੂੰ ਲੱਗਦਾ ਸਮਝ ਗਏ ਹੋਵੋਗੇ ਜਿਹੜੇ ਦੋਸਤ ਪੁੱਛਦੇ ਹੁੰਦੇ ਤੁਸੀਂ ਪੈਸੇ ਕਿੰਨੇ ਲੈਂਦੇ ਹੋ। ਵੀਰ ਜੀ, ਪੈਸੇ ਅਸੀਂ ਬਿਲਕੁਲ ਆਪਣੀ ਮਿਹਨਤ ਦੇ ਮੁਤਾਬਕ ਜਾਇਜ਼ ਲਈਦੇ ਆ। ਸਲੀਬਾਂ ਦੀ ਹਾਲਤ ਵੇਖੋ, ਜਦੋਂ ਸਲੀਬਾਂ ਦੀ ਪਾਲਿਸ਼ ਉੱਡ ਜਾਵੇ, ਅੰਦਰ ਝਰੀਆਂ ਪੈ ਜਾਣ ਤੇ ਰਿੰਗ ਘਸ ਜਾਣ ਤੇ ਮਿੱਤਰੋ ਫਿਰ ਗੱਡੀ ਚੱਲਣ ਯੋਗ ਨਹੀਂ ਹੁੰਦੀ, ਕਿਉਂਕਿ ਟਰਬੋ ਵਾਲੀਆਂ ਗੱਡੀਆਂ ਇਹਨਾਂ ਨੂੰ ਏਅਰ ਦਾ ਪ੍ਰੈਸ ਪ੍ਰੈਸ਼ਰ ਹੈ ਜਿਹੜਾ ਪ੍ਰੈਸਿੰਗ ਹੈ ਕੰਪਰੈਸਰ, ਉਹ ਪ੍ਰੋਪਰ ਚਾਹੀਦਾ। ਸੋ ਮੈਂ ਦੱਸਣਾ ਚਾਹਣਾ ਇਸ ਵੀਡੀਓ ਵਿੱਚ ਆਪਣੀ ਜਾਨ ਸੌਖੀ ਕਰਨੀ ਚਾਹਣਾ ਹੈ, ਕੰਮ ਹਰ ਇੱਕ ਵਿਅਕਤੀ ਦਾ ਕਰਨਾ ਹੈ ਤੇ ਕਰਾਉਣਾ ਵੀ ਚਾਹੁੰਦਾ ਹੈ, ਕਰਨਾ ਉਸ ਵਿਅਕਤੀ ਦਾ ਜਿਹੜਾ ਕਦਰਦਾਨ ਹੈ। ਸਲੀਬਾਂ ਨੂੰ ਆਪਾਂ ਸਾਫ਼ ਕਰਕੇ ਦਿਖਾਉਣੇ ਆ ਵੀ ਇਹਦੀ ਕੰਡੀਸ਼ਨ ਹੈ ਕੀ, ਝਰੀਆਂ ਕਿੰਨੀਆਂ। ਜਦੋਂ ਤੁਸੀਂ ਬਿਨਾਂ ਖੁੱਲੀ ਤੋਂ ਐਸਟੀਮੇਟ ਲੈਂਦੇ ਹੋ ਤੇ ਜਿਹੋ ਜਿਹਾ ਮਿਸਤਰੀਆਂ ਕੋਲੋਂ ਕੰਮ ਕਰਾਉਣਾ ਚਾਹੁੰਦੇ, ਹਾਂਜੀ ਹਾਂਜੀ ਉਵੇਂ ਕਰ ਕਰ ਤੋਰੀ ਜਾਂਦੇ, ਆਪਣੇ ਤੋਂ ਤਾਂ ਨਹੀਂ ਹੁੰਦਾ। ਸਲੀਬਾਂ ਦੀ ਹਾਲਤ ਵੇਖੋ ਕਿੰਨੀ ਹਾਲਤ ਮਾੜੀ ਹੈ। ਸੋ ਮੈਨੂੰ ਲੱਗਦਾ ਵੀ ਬਹੁਤ ਮੇਰੀ ਆਡੀਅੰਸ ਸਮਝਦਾਰ ਹੋ ਰਹੀ ਹੈ, ਜਿੱਥੇ ਤੁਸੀਂ ਗੱਡੀ ਨਵੀਂ ਲੈਂਦੇ ਹੋ ਤੇ ਉਹਨੂੰ ਚਲਾਉਣਾ ਕਿਵੇਂ ਹੈ ਤੇ ਪੁਰਾਣੀ ਲੈਂਦੇ ਹੋ ਉਹਦੀ ਰੱਖ ਰਖਾਅ ਕਿਵੇਂ ਕਰਨੀ ਹੈ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।
ਦੋਸਤੋ, ਇਹ ਇੰਜਣ ਦੀ
ਟਰਬੋ ਵੀ ਇਹਦਾ ਡਾਊਨ ਹੈ, ਇੱਕ ਨੇ ਟਰੋਲ ਪਾਇਆ ਸੀ ਬਾਈ ਜੀ, ਪੱਖੀ ਤਾਂ ਠੀਕ ਹੈ, ਨਹੀਂ ਪਤਾ ਵੀਰੋ ਤੁਹਾਨੂੰ ਕਿੱਥੇ ਕੀ ਨੁਕਸ ਹੁੰਦਾ ਹੈ।
ਹੁਣ ਪਿਸਟਨਾਂ ਦਾ ਸਾਈਜ਼ ਵੇਖੋ ਤੇ ਆਪਾਂ ਰਿੰਗ ਦਿਖਾਉਣੇ ਤੁਹਾਨੂੰ। ਇਹ ਰਿੰਗ ਜਿਹੜੇ ਡਾਊਨ ਹੋਏ ਵੇ ਐ, ਘਸੇ ਹੋਏ ਐ, ਇਹਨਾਂ ਵਿੱਚ ਦੀ ਏਅਰ ਤੇ ਆਇਲ ਕਿਵੇਂ ਇੱਕ ਉੱਪਰ ਤੇ ਥੱਲੇ ਜਾਂਦਾ। ਸੱਟਾਂ ਬੜੀਆਂ ਲੱਗ ਜਾਂਦੀਆਂ, ਲੋਕਾਂ ਨੂੰ ਲੱਗਦਾ ਬਈ ਪੈਸੇ ਬੜੇ ਸੌਖੇ ਮਿਸਤਰੀਆਂ ਨੂੰ ਬਣਦੇ ਆ। ਗੱਲਾਂ ਕਰਨੀਆਂ ਮਿੱਤਰੋ ਬੜੀਆਂ ਸੌਖੀਆਂ, ਪਲੇ ਵੇਖੋ ਕਿੰਨੀ ਹੈ, ਕਿਸੇ ਨੇ ਨਹੀਂ ਦਿਖਾਉਣੀ। ਟਰੋਲ ਪਾ ਲਾਉਣੇ ਨੇ, ਕਹਿੰਦੇ ਆਜੋ ਜੀ ਆਜੋ ਜੀ, ਹਾਂਜੀ ਹਾਂਜੀ। ਸੋ ਦੋਸਤੋ, ਪੀਸਾਂ ਦੀ ਹਾਲਤ ਦੇਖੋ, ਕ੍ਰਿੰਕ ਦੀ ਹਾਲਤ ਦੇਖੋ। ਜਦੋਂ ਤੁਸੀਂ ਭਜਾਉਣੇ ਜ਼ਿਆਦਾ ਹੈ, ਕਈ ਵਾਰੀ ਲਾਈਟ ਜਗ ਜਾਂਦੀ ਹੈ ਰੈੱਡ ਵਾਲੀ ਆਇਲ ਵਾਲੀ, ਇਸੇ ਦਾ ਹੀ ਕਾਰਨ ਹੈ। ਸੋ ਫਿੱਟ ਕਰ ਰਹੇ ਹਾਂ। ਧੰਨ ਗੁਰੂ ਰਾਮਦਾਸ ਸਮਰੱਥ ਗੁਰੂ ਸਿਰ ਹੱਥ ਧਰਨ।
ਹਾਂਜੀ, ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਸੋਢੀ ਪਾਤਸ਼ਾਹ ਸਮਰੱਥ ਗੁਰੂ ਸਿਰ ਹੱਥ ਧਰਿਓ।
ਕਿਰਪਾ ਗੁਰੂ ਰਾਮਦਾਸ ਮਹਾਰਾਜ ਦੀ ਹੈ ਭਰਾ ਜੀ। ਹੁਣ ਦੇਖੋ ਇੰਜਨ ਪਰਫੈਕਟ।
ਦੇਖੋ ਜੀ, ਇਹਦੇ ਚ ਕਲੀਅਰੈਂਸ ਹੈਗੀ ਬੇਟਾ, ਇਹਦੀ ਕਲੀਅਰੈਂਸ ਹੈਗੀ ਥੋੜੀ ਜੀ, ਦਿਖ ਰਹੀ ਟਾਪ ਦੀ। ਇਧਰ ਦੇਖੋ, ਅੱਗੇ ਚੱਲਿਓ। ਆਈਪੀਐਲ ਦੇ ਆਪਾਂ ਪਿਸਟਲ ਪਾਤੇ ਜੀ, ਆਈਪੀਐਲ ਦਿਖਾ ਦਿਓ ਬੇਟਾ, ਆ ਜਾਓ। ਬੋਰ ਐਕੂਰੇਸੀ ਹੋਣਾ ਜ਼ਰੂਰੀ ਹੈ। ਜਦੋਂ ਗੱਡੀ ਗਰਮ ਹੋ ਜਾਂਦੀ ਹੈ, ਬਲਾਕ ਦਾ ਫੇਸ ਤੇ ਹੈੱਡ ਦਾ ਫੇਸ ਪਰਫੈਕਟ ਹੋਣਾ ਜ਼ਰੂਰੀ ਹੈ। ਸਭ ਤੋਂ ਵੱਡੀ ਗੱਲ ਹੈ। ਹਾਈ ਸ਼ਾਬਾਸ਼।
ਦੋਸਤੋ, ਇੱਥੇ ਮੈਂ ਗੱਲ ਕਰਾਂ ਤਾਂ ਮੈਂ ਹਮੇਸ਼ਾ ਚਾਹੁੰਦਾ ਹੁੰਦਾ ਵੀ ਕੰਮ ਦੀ ਕੁਆਲਿਟੀ ਦਿੱਤੀ ਜਾ ਸਕੇ। ਕਸਟਮਰ ਕੁਆਲਿਟੀ ਨਹੀਂ ਮੰਗਦਾ, ਉਸ ਨੂੰ ਇਹ ਨਹੀਂ ਪਤਾ ਵੀ ਜਦੋਂ ਗੱਡੀ ਨਵੀਂ ਆਉਂਦੀ ਹੈ ਤੇ ਉਹਦੇ ਪਾਰਟਸ ਸਾਰੇ ਜੈਨੂਇਨ ਤੇ ਪਰਫੈਕਟ ਹੁੰਦੇ ਆ। ਲੋਕ ਤਾਂ ਉਸ ਇੰਜਨ ਨੂੰ ਵੀ ਡਾਊਨ ਕਰ ਦਿੰਦੇ ਨੇ, ਅਸੀਂ ਤਾਂ ਫਿਰ ਉਹਨੂੰ ਮੈਨੇਜ ਕਰਦੇ ਹਾਂ। ਇੰਡੀਅਨ ਕੰਪਨੀਆਂ ਦੇ ਪਾਰਟਸ ਜਿਹੜੇ ਸਿਲੈਕਟਡ ਚੰਗੇ ਆ, ਫਿੱਟ ਕਰੀਦੇ ਆ। ਜਿੰਨੀ ਐਫਰਟਸ ਕੰਮ ਵਾਸਤੇ ਹੋਣੀ ਚਾਹੀਦੀ ਹੈ ਉਹ ਅਸੀਂ ਕਰਦੇ ਹਾਂ, ਪਰ ਦੁਨੀਆ ਸਾਡੇ ਐਫਰਟਸ ਤੋਂ ਖੁਸ਼ ਨਹੀਂ ਹੁੰਦੀ। ਉਹ ਸੋਚਦੇ ਵੀ ਇਹ ਬਾਈ ਲੇਬਰ ਕਿਉਂ ਜ਼ਿਆਦਾ ਲੈ ਰਿਹਾ। ਵੀਰ ਜੀ, ਮੈਂ ਕਿਸੇ ਚੀਜ਼ ਦੀ ਲੇਬਰ ਜ਼ਿਆਦਾ ਲੈ ਰਿਹਾ ਤੇ ਉਹਦੀ ਮੈਂ ਮਿਹਨਤ ਵੀ ਜ਼ਿਆਦਾ ਕਰ ਰਿਹਾ। ਸੋ Preet Motors Moga, ਮੇਰੀ ਤਾਂ ਕੋਸ਼ਿਸ਼ ਇਹੀ ਹੈ ਵੀ ਨਾ ਤਾਂ ਮੈਂ ਕਾਸਟ ਕਟਿੰਗ 'ਚ ਜਾਵਾਂ, ਕੰਮ ਥੋੜਾ ਹੈ ਤੇ ਥੋੜਾ ਹੋਈ ਸਹੀ, ਪਰ ਕਰਨਾ ਇੱਕ ਜਾਂ ਦੋ ਗੱਡੀਆਂ ਦਾ। ਕੰਮ ਦੀ ਕੁਆਲਿਟੀ ਦੇ ਕੇ ਤੋਰੀ ਦੀ ਹੈ ਦੋਸਤੋ। ਬਹੁਤ ਸਾਰੇ ਦੋਸਤ ਪੈਸੇ ਰੇਟ ਸੁਣ ਕੇ ਵਾਪਸ ਚਲੇ ਜਾਂਦੇ ਆ ਤੇ ਮਿਸਤਰੀਆਂ ਨੂੰ ਨਿੰਦਦੇ ਰਹਿੰਦੇ ਆ। ਇਹ ਨਾ ਕਰਿਆ ਕਰੋ। ਧੰਨਵਾਦ।